ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ S M Z News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚੋਂ ਦਰਅਸਲ ਸੋਲਾਂ ਸਾਲਾ ਲੜਕੀ ਲਾਪਤਾ ਹੋ ਜਾਂਦੀ ਹੈ, ਭੇਦ ਭਰੇ ਹਾਲਾਤਾਂ ਦੇ ਵਿੱਚ ਲਾਪਤਾ ਹੋ ਜਾਂਦੀ ਹੈ, ਜਿਸ ਤੋਂ ਬਾਅਦ ਮਾਪੇ ਨੇ ਜਿਹੜੇ ਬੇਹੱਦ ਚਿੰਤਿਤ ਲੱਗ ਰਹੇ ਨੇ। ਤਾਂ ਬਿਲਕੁਲ ਜਾਣਕਾਰੀ ਤੁਹਾਨੂੰ ਦੇ ਦਿੰਦੇ ਆ ਕਿ ਪਹਿਲੀ ਵਾਰ ਨਹੀਂ ਹੋਇਆ ਜਦੋਂ ਬੱਚੀ ਘਰ ਤੋਂ ਅ, ਭੱਜੀ ਹੈ। ਦਰਅਸਲ ਪਹਿਲਾਂ ਵੀ ਉਹ ਬੱਚੀ ਗਿਆਰਾਂ ਵਾਰ ਘਰ ਤੋਂ ਭੱਜ ਚੁੱਕੀ ਹੈ ਔਰ ਇਸ ਦਾ ਇਲਜ਼ਾਮ ਆਪਣੇ ਮਾਪਿਆਂ ਤੇ ਲਗਾਇਆ ਗਿਆ ਕਿ ਉਸਦੇ ਮਾਪੇ ਉਸ ਨੂੰ ਤੰਗ ਪਰੇਸ਼ਾਨ ਕਰਦੇ ਨੇ। ਇਸ ਲਈ ਇਲਜ਼ਾਮ ਨੂੰ ਨਕਾਰਦੇ ਹੋਏ ਮਾਪਿਆਂ ਦੇ ਵੱਲੋਂ ਕਿਹਾ ਗਿਆ ਕਿ ਉਹ ਆਪਣੇ ਬੱਚੀ ਨੂੰ ਕੁਝ ਨਹੀਂ ਕਹਿੰਦੇ ਔਰ ਉਸ ਦੇ ਨਾਲ ਕੋਈ ਵੀ ਮਾਰਕੁੱਟ ਹੈ ਜਿਹੜੀ ਨਹੀਂ ਕਰਦੇ। ਤਾਂ ਬਿਲਕੁਲ ਸੋਲਾਂ ਸਾਲ ਦੀ ਉਮਰ ਮਹਿਜ਼ ਦੱਸੀ ਜਾ ਰਹੀ ਹੈ, ਨਾਮ ਇਸਦਾ ਜੰਨਤ ਦੱਸਿਆ ਜਾ ਰਿਹਾ ਹੈ। ਅ, ਮਾਸੂਮ ਜਿਹੀ ਬੱਚੀ ਹੈ ਜਿਹੜੀ ਆਪਣੇ ਮਾਪਿਆਂ ਤੇ ਇਲਜ਼ਾਮ ਲਗਾਉਂਦੀ ਹੈ, ਜਿਸ ਤੋਂ ਬਾਅਦ ਮਾਪੇ ਨੇ ਜਿਹੜੇ ਇਲਜ਼ਾਮ ਨੂੰ ਨਕਾਰਦੇ ਹੋਏ ਕਹਿੰਦੇ ਨੇ ਅ, ਕਿ ਅਸੀਂ ਆਪਣੀ ਬੱਚੀ ਨੂੰ ਬੜੇ ਪਿਆਰ ਦੇ ਨਾਲ ਰੱਖਦੇ ਹਾਂ। ਫਿਲਹਾਲ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਅ, ਕਿ ਆਤਮ ਨਗਰ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਦੇ ਵੱਲੋਂ ਆਪਣੇ Facebook ਪੇਜ ਦੇ ਉੱਤੇ ਇਸ ਦੀ ਪੋਸਟ ਵੀ ਸ਼ੇਅਰ ਕੀਤੀ ਗਈ। ਉਹਨੇ ਇਹ ਵੀ ਲਿਖਿਆ ਕਿ ਬੱਚੇ ਦੀ ਜਾਣਕਾਰੀ ਦੇਣ ਵਾਲੇ ਨੂੰ ਉਚਿਤ ਹੈ ਜਿਹੜਾ ਉਹ ਇਨਾਮ ਦਿੱਤਾ ਜਾਏਗਾ। ਤਾਂ ਇੱਕ ਵਾਰ ਫਿਰ ਤੋਂ ਜਾਣਕਾਰੀ ਦੇ ਦਿੰਦੇ ਹਾਂ, ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚੋਂ ਸੋਲਾਂ ਸਾਲਾਂ ਬੱਚੀ ਦੇ ਗੁੰਮਸ਼ੁਦਾ ਹੋਣ ਦਾ ਮਾਮਲਾ ਸਾਹਮਣੇ, ਜਿੱਥੇ ਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਉੱਥੇ ਪਰਿਵਾਰ ਦੇ ਵੱਲੋਂ ਵੀ ਗੁਹਾਰ ਲਗਾਈ ਗਈ ਹੈ ਕਿ ਉਹਨਾਂ ਦੀ ਬੱਚੀ ਨੂੰ ਲੱਭਣ ਦੇ ਵਿੱਚ ਲੋਕ ਸਾਡੀ ਮਦਦ ਕਰਨ। ਦੱਸਦੀ ਕਿ ਇਸ ਬੱਚੀ ਦੇ ਗੁੰਮਸ਼ੁਦਾ ਹੋਣ ਦੀ ਜਾਣਕਾਰੀ ਖੁਦ ਹਲਕਾ ਆਤਮਨਗਰ ਦੇ ਵਿਧਾਇਕ ਕੁਲਵੰਤ ਸਿੰਘ ਅ, ਸਿੱਧੂ ਦੇ ਵੱਲੋਂ ਦਿੱਤੀ ਗਈ ਹੈ।
ਮੈਨੂੰ ਪਤਾ ਹੀ ਨਹੀਂ ਚੱਲਿਆ। ਸਾਢੇ ਛੇ ਵਜੇ ਅਠਾਈ ਤਰੀਕ ਨੂੰ, ਅਠਾਈ ਜੂਨ ਦਿਨ ਸ਼ਨੀਵਾਰ ਨੂੰ ਗਾਇਬ ਹੋਈ ਹੋਈ ਹੈ ਤੇ ਸਾਢੇ ਛੇ ਵਜੇ ਘਰੋਂ ਨਿਕਲੀ ਹੈ।
ਜੀ।
ਸਾਨੂੰ ਕੁਝ ਵੀ ਨਹੀਂ ਪਤਾ, ਉਹ ਸਿਰਫ ਮਿੰਟਾਂ ਸਕਿੰਟਾਂ 'ਚ ਹੀ ਨਿਕਲ ਗਈ ਹੈ।
ਕਾਰਨ ਕੀ ਹੈ ਜੀ, ਕਿਉਂ ਘਰੋਂ ਗਈ?
ਕਾਰਨ ਉਹ ਕਹਿੰਦੀ ਬਸ ਮੈਂ ਇਕੱਲੇ ਰਹਿਣਾ ਹੈ, ਮੈਂ ਆਪਣੇ ਮਾਪਿਓ ਦੇ ਨਾਲ ਨਹੀਂ ਰਹਿਣਾ। ਉਹ ਜਦੋਂ ਵੀ ਜਾਂਦੀ ਹੈ, ਸਾਡੇ ਤੇ ਐਲੀਗੇਸ਼ਨ ਲਗਾਉਂਦੀ ਕਿ ਸਾਡੇ ਮਾਪਿਓ ਸਾਨੂੰ ਮਾਰਦੇ ਆ। ਮੈਂ ਆਪਣੇ ਬੱਚੇ ਨੂੰ ਕੁਝ ਨਹੀਂ ਕਹਿੰਦੀ, ਬਸ ਇਹੀ ਕਾਰਨ ਹੈਗਾ।
ਕਾਰਨ ਕੀ ਕਿਹਾ ਜੀ ਪੁਲਿਸ ਨੂੰ, ਕੀ ਕਿਸ ਕਿਸ ਤਰੀਕੇ ਦੇ ਨਾਲ ਮਾਰਿਆ, ਕੀ ਇਲਜ਼ਾਮ ਕੀ ਲਾਏ ਨੇ?
ਕੁੜੀ ਨੂੰ ਕ- ਅਹ ਪੁਲਿਸ ਜੀ ਨੂੰ ਕਹਿੰਦੀ ਹੈ ਕਿ ਮੇਰੇ ਮਾਪਿਓ ਮੈਨੂੰ ਬੈਲਟਾਂ ਨਾਲ ਮਾਰਦੇ ਆ।
ਜੀ, ਤੇ ਇੱਦਾਂ ਦਾ ਕੋਈ ਹਾਦਸਾ ਕਦੀ ਕਦੀ ਘਰ 'ਚ ਕੋਈ ਹੋਇਆ ਹੋਵੇ, ਕਦੀ ਕੋਈ ਉ- ਉੱਚੀ ਨੀਚੀ ਕੋਈ ਗੱਲ ਹੋਈ ਹੋਵੇ?
ਹਾਂਜੀ। ਨਹੀਂ, ਮੈਂ ਨਹੀਂ ਜੀ ਨਹੀਂ, ਜੇ ਕੋਈ ਉੱਚੀ ਨੀਚੀ ਗੱਲ ਵੀ ਹੁੰਦੀ ਹੈ, ਮੈਂ ਤਾਂ ਵੀ ਉਹਨੂੰ ਮਾਰਦੀ ਨਹੀਂ ਹੁੰਦੀ।
ਜੀ।
ਇਹ ਤਾਂ ਫਾਲਤੂ ਦੇ ਐਲੀਗੇਸ਼ਨ ਲੱਗਦੇ ਪਏ ਮੇਰੇ ਤੇ।
ਜੀ, ਤੇ ਹੁਣ ਇਹ ਕਿਵੇਂ ਦੇਖਦੇ ਹੋ, ਇੱਕ ਹਫ਼ਤਾ ਹੋ ਗਿਆ ਜਵਾਨ ਧੀ ਘਰੇ ਆਈ ਨਹੀਂ, ਤੁਸੀਂ ਵੀ ਲੱਭ ਰਹੇ ਹੋ, ਤੁਹਾਡੇ ਹਸਬੈਂਡ ਵੀ ਲੱਭ ਰਹੇ ਆ।
ਬਸ ਸਾਨੂੰ ਪਤਾ ਅਸੀਂ ਜਿੰਦੇ ਕਿੱਦਾਂ ਪਏ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੈਨੂੰ ਤਾਂ ਕੋਈ ਇਹ ਵੀ ਨਹੀਂ ਸਮਝ ਆਉਂਦੀ ਮੈਂ ਜਿੰਦੀ ਕਿੱਦਾਂ ਪਈ ਆ। ਮੈਨੂੰ ਪਤਾ ਮੈਂ ਕਿਵੇਂ ਰਹਿ ਰਹੀ ਹਾਂ। ਇੱਕ ਇੱਕ ਸਮਾਂ, ਇੱਕ ਇੱਕ ਪਲ ਮੇਰੇ ਵਾਸਤੇ ਬਹੁਤ ਔਖਾ ਹੋਇਆ ਹੋਇਆ।
ਜੀ, ਤੇ ਕਿਸੇ ਅ, ਪੁਲਿਸ ਅਧਿਕਾਰੀ ਨੂੰ ਮਿਲੇ ਹੋ ਜਾਂ ਕਿਸੇ ਐਮ ਐਲ ਏ ਨੂੰ ਅਪਰੋਚ ਕੀਤੀ ਹੋਵੇ?
ਹਾਂਜੀ ਹਾਂਜੀ, ਅਸੀਂ ਪੁਲਿਸ ਸਟੇਸ਼ਨ ਐਸ ਐਚ ਓ ਜੀ ਨੂੰ ਮਿਲੇ ਆ ਮਾਡਲ ਟਾਊਨ ਥਾਣੇ ਤੇ, ਤੇ ਨਾਲ ਐਮ ਐਲ ਏ ਜੀ ਨੂੰ ਮਿਲੇ ਆ, ਕੁਲਵੰਤ ਸਿੰਘ ਜੀ ਸਿੱਧੂ ਨੂੰ।
ਜੀ। ਜੀ।
ਹਾਂਜੀ।
ਤੇ ਕੀ ਕਹਿ ਰਹੇ ਜੀ ਉਹ ਕੋਈ ਅ, ਪਤਾ?
ਬਸ ਉਹ ਵੀ ਆਪਣੀ ਤਰਫੋਂ ਬਹੁਤ ਕੁਝ ਕਰਦੇ ਪਏ ਆ।
ਜੀ।
ਹਾਂਜੀ।
ਤੇ ਕੋਈ ਤੁਹਾਨੂੰ ਫੋਨ ਆਇਆ ਹੋਵੇ ਕਿਸੇ ਦਾ, ਲੜਕੀ ਦਾ ਕੋਈ ਗੱਲ ਹੋਈ ਹੋਵੇ?
ਨਹੀਂ, ਮੈਨੂੰ ਇੱਕ ਵਾਰ ਪਹਿਲਾਂ ਫੋਨ ਆਇਆ ਸੀ, ਲੇਕਿਨ ਹੁਣ ਕੋਈ ਫੋਨ ਨਹੀਂ ਆਇਆ। ਉਹ ਵੀ ਕਿਸੇ ਮੁੰਡੇ ਨੂੰ ਇੱਦਾਂ ਦਾ, ਉਹਨੇ ਕਿਸੇ ਪੈਸੇਂਜਰ ਤੋਂ ਫੋਨ ਕੀਤਾ ਸੀਗਾ ਕਿਸੇ ਮੁੰਡੇ ਨੂੰ, ਬਟ ਉਸ ਮੁੰਡੇ ਨੇ ਫੋਨ ਨਹੀਂ ਚੱਕਿਆ। ਉਸ ਮੁੰਡੇ ਨੇ ਮੈਨੂੰ ਉਹ ਨੰਬਰ ਦਿੱਤਾ ਤੇ ਉਹ ਮੁੰਡੇ ਤੋਂ, ਉਹ ਨੰਬਰ ਤੋਂ ਸਾਨੂੰ ਪਤਾ ਲੱਗਿਆ। ਕੁੜੀ ਨੂੰ ਫੋਨ ਕੀਤਾ ਵਾ ਪੈਸੇਂਜਰ ਨੂੰ, ਉਹ ਕਹਿੰਦੇ ਸੀਗੇ ਕਿ ਆਂਟੀ, ਉਹ ਕਹਿੰਦੀ ਜਾਂ ਮੈਂ ਬਠਿੰਡੇ ਚਲੀ ਜਾਊਂਗੀ ਜਾਂ ਮੈਂ ਅੰਮ੍ਰਿਤਸਰ ਚਲੀ ਜਾਊਂਗੀ।
ਜੀ, ਤੇ ਉਹ ਗਈ ਕਿੱਦਾਂ? ਕਿ ਕੋਈ ਕੱਪੜੇ ਕਿਹੜੇ ਰੰਗ ਦੇ ਪਾਏ ਸੀ, ਕੋਈ ਪੈਸੇ ਕਿੱਥੋਂ ਆਏ ਉਹਦੇ?
ਉਹ ਵੈਸੇ ਸਾੜੀ ਦੇ ਵਿੱਚ ਗਈ ਸੀ ਇੱਧਰੋਂ, ਮੇਰੀ ਮੰਮੀ ਦੀ ਨੀਲੀ ਜਿਹੇ ਰੰਗ ਦੀ ਸਾੜੀ ਪਾ ਕੇ, ਬਟ ਸਾਨੂੰ ਉਸ ਪੈਸੇਂਜਰ ਤੋਂ ਪਤਾ ਚੱਲਿਆ ਕਿ ਤੁਹਾਡੀ ਕੁੜੀ ਨਾਈਟ ਸੂਟ ਦੇ ਵਿੱਚ ਹੈਗੀ ਹੈ, ਪਰਪਲ ਕਲਰ ਦਾ ਉਹਨੇ ਨਾਈਟ ਸੂਟ ਪਾਇਆ ਹੋਇਆ ਬਟਨਾਂ ਵਾਲਾ।
ਠੀਕ ਹੈ।